ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡੀਸੀ ਰੂਪਨਗਰ, ਮੇਰੇ ਨਾਲ ਐਸਐਸਪੀ ਰੂਪਨਗਰ ਵੀ ਨੇ, ਐਸਡੀਐਮ ਸਾਹਿਬ ਵੀ ਨੇ, ਡੀਐਸਪੀ ਸਾਹਿਬ ਵੀ ਨੇ ਤੇ ਡਰੇਨੇਜ ਡਿਪਾਰਟਮੈਂਟ ਤੋਂ ਵੀ ਇੰਜੀਨੀਅਰ ਸਾਹਿਬ ਨੇ। ਅੱਜ 5 ਤਰੀਕ ਨੂੰ ਕਰੀਬ ਰਾਤ ਦੇ 8:30 ਵੱਜ ਰਹੇ ਨੇ। ਮੈਂ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹਾਂਗਾ ਕਿ ਸੰਗਤਾਂ ਦੀ ਮਿਹਨਤ ਨਾਲ, ਇਲਾਕਾ ਵਾਸੀਆਂ ਦੀ ਮਿਹਨਤ ਨਾਲ, ਮਿਲਟਰੀ ਦੇ ਸਹਿਯੋਗ ਨਾਲ ਤੇ ਨਾਲ ਹੀ ਸਾਡੇ 24 ਘੰਟੇ ਇੱਥੇ ਐਸਡੀਐਮ ਸਾਹਿਬਾਨ ਤੈਨਾਤ ਨੇ, ਡੀਐਸਪੀ ਸਾਹਿਬਾਨ ਤੈਨਾਤ ਨੇ, ਸਾਰਿਆਂ ਦੀ ਰਲ ਮਿਲ ਕੇ ਮਿਹਨਤ ਦੇ ਨਾਲ ਆਪਣਾ ਜਿਹੜਾ ਬੰਨ੍ਹ ਹੈਗਾ ਦਾਊਦਪੁਰ ਦਾ, ਉਹ ਇਸ ਵੇਲੇ ਬਿਲਕੁਲ ਸਟੇਬਲ ਹੈ। ਇਸ ਵੇਲੇ ਵੀ ਐਕਸਪਰਟਸ ਨੇ ਇਹਦਾ ਨਿਰੀਖਣ ਕਰ ਲਿਆ ਹੈਗਾ, ਬਿਲਕੁਲ ਸਟੇਬਲ ਹੈਗਾ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਦੂਸਰੀ ਗੱਲ, ਭਾਖੜਾ ਵੱਲੋਂ ਜਿਹੜਾ ਰਿਲੀਜ਼ ਕੀਤਾ ਜਾ ਰਿਹਾ ਸੀ, ਉਹ 85,000 ਕਿਊਸੈਕ ਤੋਂ ਘਟਾ ਕੇ ਹੁਣ 70,000 ਕਿਊਸੈਕ ਕਰ ਦਿੱਤਾ ਗਿਆ ਹੈ। ਯਾਨੀ ਕਿ ਉੱਥੋਂ ਵੀ ਰਾਹਤ ਹੈਗੀ ਹੈ, ਤਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਬਟ ਇੱਕ ਚੀਜ਼ ਤੁਹਾਡੇ ਧਿਆਨ 'ਚ ਅਸੀਂ ਲਿਆਉਣਾ ਚਾਹਾਂਗੇ, ਜੋ ਸਾਨੂੰ ਐਕਸਪਰਟਸ ਨੇ ਦੱਸਿਆ ਹੈਗਾ, ਜਿਹੜੇ ਇੰਜੀਨੀਅਰ ਐਕਸਪਰਟਸ ਨੇ ਉਹਨਾਂ ਨੇ ਸਾਨੂੰ ਦੱਸਿਆ ਹੈਗਾ ਕਿ ਜਦੋਂ ਪਾਣੀ ਘਟਦਾ ਹੈਗਾ, ਉਹ ਕਰੀਬ ਰਾਤ ਨੂੰ 1 ਤੋਂ 3 ਵਜੇ ਤੱਕ ਇੱਥੇ ਜਾ ਕੇ ਫਲੋ ਘਟੇਗਾ। ਭਾਖੜਾ ਤੋਂ ਤਾਂ ਪਹਿਲਾਂ ਹੀ ਸਵੇਰੇ ਹੀ ਛੱਡਤਾ ਸੀਗਾ, ਘਟਾਤਾ ਸੀਗਾ ਫਲੋ। ਇੱਥੇ ਰਾਤ 1 ਤੋਂ ਲੈ ਕੇ 3 ਵਜੇ ਤੱਕ ਪਾਣੀ ਘਟੇਗਾ ਤੇ ਜਦੋਂ ਵੀ ਦਰਿਆ ਦੇ ਵਿੱਚ ਪਾਣੀ ਘਟਦਾ ਹੈ ਤਾਂ ਜਿਹੜੀ ਆਪਾਂ ਟੈਂਪਰੇਰੀ ਐਮਬੈਂਕਮੈਂਟ ਤੇ ਸਟਰੈਂਥਨਿੰਗ ਕੀਤੀ ਹੈ, ਉਹਦੇ ਵਿੱਚ ਥੋੜਾ ਬਹੁਤ ਹਿਲਜੁਲ ਜਾਂ ਕੁਝ ਆਸਾਰ ਹੁੰਦੇ ਨੇ ਵੀ ਕੋਈ ਇੱਕ ਅੱਧੀ ਢੇਰੀ ਅੰਦਰ ਹੋ ਜੇ, ਬਟ ਇਹਦਾ ਬਿਲਕੁਲ ਮਤਲਬ ਨਹੀਂ ਹੈ ਕਿ ਸਾਡੇ ਬੰਨ੍ਹ ਨੂੰ ਖਤਰਾ ਹੈ। ਬੰਨ੍ਹ ਬਿਲਕੁਲ ਸਟੇਬਲ ਹੈ। ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਵਿੱਚ ਤੁਸੀਂ ਵਿਸ਼ਵਾਸ ਨਾ ਕਰਨਾ, ਤੁਸੀਂ ਬਿਲਕੁਲ ਤਸੱਲੀ ਬਖਸ਼ ਰਹੋ ਕਿ ਚੀਜ਼ਾਂ ਬਿਲਕੁਲ ਕੰਟਰੋਲ ਵਿੱਚ ਨੇ। ਬਹੁਤ ਬਹੁਤ ਧੰਨਵਾਦ।